ਘਰ ਦੀ ਸ਼ੋਭਾ ਵਧਾਉਣ ਅਤੇ ਰਸੋਈ ਸੰਬੰਧੀ ਕੁਝ ਖਾਸ ਟਿਪਸ। ਨੰਬਰ 1, ਟਾਇਲਟ ਵਿੱਚੋਂ ਦਾਗ ਹਟਾਉਣ ਲਈ ਸਫੈਦ ਸਿਰਕਾ ਪਾ ਕੇ ਸਾਫ਼ ਕਰੋ। ਨੰਬਰ 2, ਸਰ੍ਹੋਂ ਦੇ ਤੇਲ ਅਤੇ ਮਿੱਟੀ ਦੇ ਤੇਲ ਨੂੰ ਬਰਾਬਰ ਮਾਤਰਾ ਵਿੱਚ ਮਿਲਾ ਕੇ ਲੱਕੜੀ ਦਾ ਫਰਨੀਚਰ ਸਾਫ਼ ਕਰੋ, ਫਰਨੀਚਰ ਚਮਕ ਉੱਠੇਗਾ। ਨੰਬਰ 3, ਲੈਂਪ ਜਾਂ ਲਾਲਟਨ ਵਿੱਚ ਤੇਲ ਪਾਉਣ ਤੋਂ ਪਹਿਲਾਂ ਇੱਕ ਚਮਚ ਨਮਕ ਮਿਲਾ ਲਓ, ਲੈਂਪ ਜ਼ਿਆਦਾ ਦੇਰ ਤੱਕ ਚੱਲੇਗਾ। ਨੰਬਰ 4, ਪਿੱਤਲ ਦੇ ਬਰਤਨਾਂ ਨੂੰ ਚਮਕਾਉਣ ਲਈ ਆਟਾ ਅਤੇ ਨਮਕ ਬਰਾਬਰ ਮਾਤਰਾ ਵਿੱਚ ਮਿਲਾ ਕੇ ਇਸ ਵਿੱਚ ਸਿਰਕਾ ਮਿਲਾ ਕੇ ਪੇਸਟ ਬਣਾ ਲਓ ਅਤੇ ਇਸ ਨਾਲ ਬਰਤਨ ਸਾਫ਼ ਕਰੋ। ਨੰਬਰ 5, ਥਰਮਸ ਵਿੱਚੋਂ ਬਦਬੂ ਆ ਰਹੀ ਹੋਵੇ ਤਾਂ ਉਸ ਵਿੱਚ ਸਿਰਕਾ ਪਾ ਕੇ ਰੱਖ ਦਿਓ, 10-12 ਘੰਟਿਆਂ ਬਾਅਦ ਸਾਫ਼ ਕਰ ਲਓ। ਨੰਬਰ 6, ਮੱਛਰਾਂ ਨੂੰ ਦੌੜਾਉਣ ਲਈ ਸੰਤਰੇ ਦੀਆਂ ਛਿੱਲਾਂ ਨੂੰ ਜਲਾਓ। ਨੰਬਰ 7, ਤਾਂਬੇ ਦੇ ਬਰਤਨ ਜਾਂ ਸ਼ੋਪੀਸ ਸਾਫ਼ ਕਰਨ ਲਈ ਕੱਪੜੇ ਨੂੰ ਦਹੀਂ ਵਿੱਚ ਭਿਉਂ ਕੇ ਸਾਫ਼ ਕਰੋ। ਨੰਬਰ 8, ਚਾਂਦੀ ਦੇ ਬਰਤਨ ਚਮਕਾਉਣ ਲਈ ਬਰਤਨ ਵਿੱਚ ਬੇਕਿੰਗ ਪਾਊਡਰ ਪਾ ਕੇ ਉਬਾਲੋ, ਫਿਰ ਇਸ ਵਿੱਚ ਚਾਂਦੀ ਦੇ ਬਰਤਨ ਪਾ ਦਿਓ।